ਮੁਰਗੀਆਂ ਨੂੰ ਲੱਗਣ ਵਾਲੇ ਮਾਰੂ ਰੋਗ ਤੇ ਉਹਨਾਂ ਦੇ ਇਲਾਜ ਬਾਰੇ ਦੋਸਤੋ ਅੱਜ ਆਪਾਂ ਇਸ ਵੀਡੀਓ ਰਾਹੀਂ ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਦਵਾਂਗੇ। ਆਪਾਂ ਸਟਾਰਟਿੰਗ ਤੋਂ ਲੈ ਕੇ ਸਾਰੀ ਗੱਲਬਾਤ ਕਰਾਂਗੇ ਕਿ ਕਿਵੇਂ ਕਿਹੜੇ ਰੋਗ ਲੱਗਦੇ ਨੇ ਤੇ ਕਿਹੜੇ ਰੋਗਾਂ ਤੋਂ ਆਪਾਂ ਕਿਵੇਂ ਮੁਰਗੀਆਂ ਨੂੰ ਬਚਾ ਸਕਦੇ ਹਾਂ। ਇਸ ਵਿਸ਼ੇ ਤੇ ਆਪਣੀ ਪ੍ਰੋਪਰ ਵੀਡੀਓ ਹੋਊਗੀ ਦੋਸਤੋ, ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ। ਆਪਾਂ ਤੁਹਾਨੂੰ ਪ੍ਰੋਪਰ ਸਾਰੀ ਡਿਟੇਲ 'ਚ ਦੱਸਾਂਗੇ। ਵੀਡੀਓ ਤੁਹਾਡੇ ਲਈ ਬਹੁਤ ਹੀ ਜਾਣਕਾਰੀ ਵਾਲੀ ਹੋਣ ਵਾਲੀ ਆ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਪੂਰੀ ਦੇਖਿਓ ਤਾਂ ਕਿ ਤੁਸੀਂ ਜਾਣ ਸਕੋ ਕਿ ਅੱਗੇ ਅੱਗੇ ਹੁਣ ਤੁਸੀਂ ਪੋਲਟਰੀ ਫਾਰਮਿੰਗ ਕਿਵੇਂ ਕਰਨੀ ਹੈ ਤੇ ਕਿਹੜੀਆਂ ਬਿਮਾਰੀਆਂ ਤੋਂ ਅੱਗੇ ਮੁਰਗੀਆਂ ਨੂੰ ਬਚਾਉਣਾ ਗਾ। ਤਾਂ ਹੀ ਤੁਸੀਂ ਜਿਹੜਾ ਅੱਗੇ ਮੁਰਗੀਆਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹੋ। ਜਿਸ ਤਰ੍ਹਾਂ ਹੁਣ ਸਾਰਿਆਂ ਦੇ ਬੱਚੇ ਪਾਏ ਹੋਏ ਨੇ, ਤਕਰੀਬਨ 2-2.5 ਮਹੀਨਿਆਂ ਦੇ ਹੋ ਚੁੱਕੇ ਨੇ। ਆਪਾਂ ਪ੍ਰੋਪਰ ਉਹਨਾਂ ਦੀਆਂ ਬਿਮਾਰੀਆਂ ਬਾਰੇ ਦੱਸਾਂਗੇ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਜਾਨਵਰਾਂ ਦੇ ਜਿਹੜੇ ਸ਼ੌਕੀਨ ਨੇ ਯਾਰ ਦੋਸਤ, ਉਹਨਾਂ 'ਚ ਜਰੂਰ ਸ਼ੇਅਰ ਕਰ ਦਿਓ ਦੋਸਤੋ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜਿਹੜੀ ਹੁਣ ਆਪਾਂ ਤੁਹਾਨੂੰ ਗੱਲਬਾਤ ਦੱਸਦੇ ਹਾਂ। ਜਿਵੇਂ ਕਿ ਦੋਸਤੋ ਆਪਾਂ ਤੁਹਾਨੂੰ ਪਹਿਲਾਂ ਵੀ ਬਹੁਤ ਵੀਡੀਓ 'ਚ ਦੱਸਿਆ ਕਿ ਜੇਕਰ ਤੁਸੀਂ ਪੋਲਟਰੀ ਫਾਰਮਿੰਗ ਦਾ ਧੰਦਾ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਜਿਹੜੀ ਉਹਦੀ ਟ੍ਰੇਨਿੰਗ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਟ੍ਰੇਨਿੰਗ ਮਤਲਬ ਕਿ ਮੁਰਗੀਆਂ ਕਿਵੇਂ ਪਾਲੀਆਂ ਜਾਂਦੀਆਂ ਨੇ, ਰਹਿਣ ਦੀ ਥਾਂ ਤੇ ਨਾਲ ਹੀ ਮੁਰਗੀ ਪਾਲਕਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਕਿਹੜੇ-ਕਿਹੜੇ ਰੋਗ ਲੱਗਦੇ ਨੇ ਤੇ ਉਹਨਾਂ ਦੀ ਪਹਿਚਾਣ ਕਿਵੇਂ-ਕਿਵੇਂ ਹੁੰਦੀ ਹੈ ਤੇ ਕਿਹੜੀ ਸੰਬੰਧਿਤ ਦਵਾਈ ਤੁਸੀਂ ਇਹਨਾਂ ਨੂੰ ਦੇਣੀ ਹੈ। ਜਿਹੜਾ ਮੁਰਗੀ ਪਾਲਣ ਦਾ ਧੰਦਾ ਦੋਸਤੋ ਇੱਕ ਅਜਿਹਾ ਧੰਦਾ ਗਾ ਜਿਸ ਉੱਤੇ ਬਹੁਤ ਸਾਰੇ ਪੈਸੇ ਲਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ, ਪਰ ਜਿਹੜਾ ਲਾਭ ਆ ਉਹ ਦੂਸਰੇ ਜਿਹੜੇ ਬਿਜ਼ਨਸ ਆ ਉਹਨਾਂ ਦੇ ਬਰੋਬਰ ਹੀ ਹੁੰਦਾ ਗਾ। ਸੋ ਮਤਲਬ ਕਿ ਕਹਿਣ ਤੋਂ ਭਾਵ ਮੇਰਾ ਇਹ ਆ ਕਿ ਇਹ ਜ਼ਿਆਦਾ ਪੈਸੇ ਨਾਲ ਆਪਾਂ ਥੋੜ੍ਹੇ ਪੈਸੇ ਨਾਲ ਵੀ ਜਿਹੜਾ ਪੋਲਟਰੀ ਫਾਰਮ ਖੋਲ੍ਹ ਸਕਦੇ ਹਾਂ। ਸੋ ਪਰ ਜਿਹੜੀ ਵੱਡੀ ਗੱਲ ਆ ਉਹ ਦੇਖਭਾਲ ਜਿਹੜੀ ਮੁਰਗੀਆਂ ਦੀ ਬਹੁਤ ਜ਼ਿਆਦਾ ਜ਼ਰੂਰੀ ਆ। ਕਹਿਣ ਤੋਂ ਭਾਵ ਕਿ ਦੇਖਭਾਲ ਆਪਾਂ ਨੂੰ ਕਰਨੀ ਪੈਣੀ ਆ। ਮੁਰਗੀਆਂ ਨੂੰ ਦੋਸਤੋ ਕਈ ਇਹੋ ਜਿਹੇ ਰੋਗ ਲੱਗਦੇ ਨੇ ਕਿ ਕੁਝ ਹੀ ਦਿਨਾਂ 'ਚ ਜਿਹੜਾ ਪੋਲਟਰੀ ਫਾਰਮ ਦਾ ਸਫਾਇਆ ਹੋ ਜਾਂਦਾ ਗਾ। ਪੋਲਟਰੀ ਫਾਰਮ ਵਿੱਚ ਤੁਸੀਂ ਤਾਂ ਹੀ ਫਾਇਦਾ ਲੈ ਸਕਦੇ ਹੋ ਜੇਕਰ ਤੁਹਾਨੂੰ ਮੁਰਗੀਆਂ ਤੇ ਚੂਚਿਆਂ ਦੀਆਂ ਸਾਰੀਆਂ ਬਿਮਾਰੀਆਂ ਦਾ ਪਤਾ ਹੋਊਗਾ। ਤੇ ਮੁਰਗੀਆਂ ਦੀਆਂ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਨੇ ਦੋਸਤੋ, ਜੇਕਰ ਇੱਕ ਜਾਨਵਰ ਨੂੰ ਕੋਈ ਰੋਗ ਲੱਗ ਗਿਆ ਤਾਂ ਤੁਸੀਂ ਹਿਸਾਬ ਲਾ ਲਓ ਕਿ ਉਹਦੇ ਨਾਲ ਨਾਲ ਜਿਹੜੇ ਹੋਰ ਵੀ ਜਾਨਵਰ ਨੇ ਉਹਨਾਂ ਨੂੰ ਸਾਰਿਆਂ ਨੂੰ ਉਹ ਬਿਮਾਰੀ ਲੱਗ ਜੂਗੀ। ਉਹਦੇ ਨਾਲ ਨਾਲ ਜੇਕਰ ਆਪਾਂ ਨਾ ਸਮੇਂ ਸਿਰ ਰੋਕਥਾਮ ਕੀਤੀ ਤਾਂ ਆਪਣਾ ਪੋਲਟਰੀ ਫਾਰਮ ਦਾ ਸਫਾਇਆ ਹੋ ਸਕਦਾ ਗਾ। ਪਹਿਲਾਂ ਤਾਂ ਦੋਸਤੋ ਇਹ ਕਿਹੜੇ ਕਾਰਨਾਂ ਕਰਕੇ ਬਿਮਾਰੀਆਂ ਲੱਗਦੀਆਂ ਨੇ, ਆਪਾਂ ਥੋੜ੍ਹੇ ਬਹੁਤੇ ਉਹ ਕਾਰਨ ਤੁਹਾਨੂੰ ਦੱਸ ਦਿੰਦੇ ਹਾਂ। ਜਿਵੇਂ ਕਿ ਦੋਸਤੋ ਸ਼ੈੱਡ ਦੀ ਪੂਰੀ ਤਰ੍ਹਾਂ ਸਫਾਈ ਨਾ ਹੋਣਾ, ਸ਼ੈੱਡ ਵਿੱਚ ਗਿੱਲਾਪਣ ਰਹਿਣਾ, ਜਿਸ ਤਰ੍ਹਾਂ ਹੁਣ ਬਰਸਾਤ ਦੇ ਮੌਸਮ ਚੱਲ ਰਹੇ ਨੇਗੇ, ਜੇਕਰ ਆਪਣਾ ਖੁੱਡਾ ਜਾਂ ਆਪਣਾ ਸੈਟਅਪ ਜਿਹੜਾ ਸ਼ੈੱਡ ਆ ਮੁਰਗੀਆਂ ਦਾ ਉਹ ਗਿੱਲਾ ਹੋ ਗਿਆ, ਤਾਂ ਉਹਨੂੰ ਆਪਾਂ ਨੇ ਪ੍ਰੋਪਰ ਜਿਹੜਾ ਸਮੇਂ ਸਿਰ ਉਹਤੇ ਮਿੱਟੀ ਪਾ ਕੇ, ਸੁੱਕੀ ਮਿੱਟੀ ਪਾ ਕੇ ਉਹਨੂੰ ਡਰਾਈ ਕਰਨਾ, ਬਿਲਕੁਲ ਵੀ ਨਮੀ ਨਹੀਂ ਰਹਿਣ ਦੇਣੀ, ਕਿਉਂਕਿ ਮੁਰਗੀਆਂ ਨੂੰ ਪੈਰਾਂ ਤੋਂ ਕਾਫੀ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਤੇ ਅਗਲੀ ਗੱਲ ਕਰੀਏ, ਜਿਹੜੇ ਭਾਂਡੇ ਨੇ, ਬਰਤਨ ਨੇ, ਮਤਲਬ ਕਿ ਫੀਡਰ ਨੇ ਜਾਂ ਡਰਿੰਕਰ ਨੇ, ਉਹ ਪ੍ਰੋਪਰ ਸਾਫ਼ ਹੋਣੇ ਚਾਹੀਦੇ ਨੇ। ਇਹਨਾਂ ਦੇ ਸਾਫ਼ ਹੋਣ ਦੇ ਨਾਲ ਨਾਲ ਜੇਕਰ ਆਪਾਂ ਇੱਕ ਦੋ ਦਿਨਾਂ ਬਾਅਦ ਆਪਾਂ ਉਹਨਾਂ ਨੂੰ ਧੁੱਪੇ ਰੱਖ ਕੇ ਉਹਨਾਂ ਨੂੰ ਧੁੱਪ ਲਵਾ ਦਈਏ ਤਾਂ ਬਹੁਤ ਵਧੀਆ ਗੱਲ ਹੈਗੀ, ਠੀਕ ਆ ਜੀ। ਤੇ ਇਹਨਾਂ ਨੂੰ ਜਿਹੜਾ ਪਾਣੀ ਦੇਣਾ, ਫੀਡ ਦੇਣੀ ਆ, ਉਹ ਪ੍ਰੋਪਰ ਸਾਫ਼ ਸੁਥਰਾ ਦੇਣਾ ਗਾ। ਇਹ ਮੇਨ ਚੀਜ਼ਾਂ ਨੇ। ਜਿਹੜਾ ਇਹਨਾਂ ਦਾ ਸ਼ੈੱਡ ਆ ਦੋਸਤੋ, ਉਹ ਹਵਾਦਾਰ ਤੇ ਖੁੱਲ੍ਹਾ ਹੋਣਾ ਚਾਹੀਦਾ, ਤਾਂ ਜੋ ਇਹਨਾਂ ਦੇ ਜਿਹੜੇ ਸ਼ੈੱਡ 'ਚੋਂ ਹਵਾ ਕ੍ਰਾਸ ਹੁੰਦੀ ਰਹੇ, ਅਮੋਨੀਆ ਗੈਸ ਨਾ ਬਣੇ। ਜਿਸ ਤਰ੍ਹਾਂ ਆਪਾਂ ਇੱਕ ਵੀਡੀਓ 'ਚ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਕਿ ਇਹਨਾਂ ਦੀਆਂ ਬਿੱਠਾਂ ਨਾਲ ਦੋਸਤੋ, ਇਹਨਾਂ ਦੇ ਸੈਟਅਪ 'ਚ, ਇਹਨਾਂ ਦੇ ਖੁੱਡੇ 'ਚ ਅਮੋਨੀਆ ਗੈਸ ਤਿਆਰ ਹੋ ਜਾਂਦੀ ਆ। ਜੇਕਰ ਆਪਣਾ ਸੈਟਅਪ ਜਾਂ ਖੁੱਡਾ ਕਹਿ ਲਈਏ ਜਾਂ ਫਾਰਮ ਕਹਿ ਲਈਏ, ਉਹ ਆਪਣਾ ਖੁੱਲ੍ਹਾ ਤੇ ਹਵਾਦਾਰ ਨਹੀਂ ਹੋਊਗਾ, ਤਾਂ ਜਿਹੜਾ ਉਹ 'ਚ ਆਪਣੇ ਸੈਟਅਪ 'ਚ ਜਿਹੜੀ ਅਮੋਨੀਆ ਗੈਸ ਬਣੂ, ਉਹਦੇ ਨਾਲ ਇਹਨਾਂ ਦੀਆਂ ਅੱਖਾਂ 'ਚੋਂ ਵੀ ਪਾਣੀ ਆਉਂਦਾ ਤੇ ਉਹ ਬਹੁਤ ਸਾਰੀਆਂ ਜਿਹੜਾ ਬਿਮਾਰੀਆਂ ਨੂੰ ਜਨਮ ਦਿੰਦਾ ਗਾ। ਹੁਣ ਦੋਸਤੋ, ਆਪਾਂ ਜਿਹੜੀ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ ਮੇਨ, ਉਹਨਾਂ ਬਾਰੇ ਜਿਹੜੀ ਆਪਾਂ ਗੱਲਬਾਤ ਕਰ ਲੈਂਦੇ ਹੈਗੇ। ਸਭ ਤੋਂ ਪਹਿਲੀ ਬਿਮਾਰੀ ਦਾ ਜੇਕਰ ਗੱਲ ਕਰੀਏ ਦੋਸਤੋ, ਰਾਣੀ ਖੇਤ ਬਿਮਾਰੀ। ਦੂਸਰੇ ਨੰਬਰ ਤੇ ਆ ਗਈ ਚੇਚਕ ਦੀ ਬਿਮਾਰੀ। ਤੀਸਰੇ ਨੰਬਰ ਤੇ ਆ ਗਈ ਮੁਰਗੀਆਂ ਦਾ ਅਧਰੰਗ। ਚੌਥੇ ਤੇ ਆ ਗਈ ਦੋਸਤੋ ਜ਼ੁਕਾਮ। ਪੰਜਵੇਂ ਤੇ ਆ ਗਈ ਉਹ ਬਿਮਾਰੀ ਜਦੋਂ ਮੁਰਗੀਆਂ ਸਾਹ ਲੈਂਦੀਆਂ ਨੇ ਤਾਂ ਖਰ-ਖਰ ਦੀ ਆਵਾਜ਼ ਆਉਂਦੀ ਹੈਗੀ। ਉਦੋਂ ਅੱਗੇ ਦੋਸਤੋ ਹੈਜ਼ਾ ਆ ਗਿਆ, ਖੂਨੀ ਮਰੋੜ ਜਾਂ ਪੇਚਸ ਆ ਗਿਆ, ਠੀਕ ਹੈ ਜੀ। ਚਿੱਚੜੀ ਦਾ ਰੋਗ, ਜਿਹੜਾ ਚਿੱਚੜ ਮੁਰਗੀਆਂ ਨੂੰ ਲੱਗ ਜੇ ਤਾਂ ਉਹ ਵੀ ਇੱਕ ਤਰ੍ਹਾਂ ਦਾ ਰੋਗ ਹੁੰਦਾ ਗਾ। ਇਹ ਸਾਰੇ ਰੋਗ ਦੋਸਤੋ, ਜੇਕਰ ਇਹਨਾਂ ਨੂੰ ਇਹਨਾਂ ਚੋਂ ਇੱਕ ਜਾਂ ਦੋ ਰੋਗ ਵੀ ਲੱਗਦੇ ਨੇ ਤਾਂ ਇਹਨਾਂ ਨੂੰ ਮਰਨ ਦੇ ਜਿਹੜੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਛੂਤ ਦੇ ਰੋਗਾਂ ਦੀ ਗੱਲ ਕਰਦੇ ਹਾਂ ਦੋਸਤੋ। ਇਹ ਜਿਹੜੇ ਰੋਗ ਨੇ ਦੋਸਤੋ, ਇਹ ਚੇਚਕ ਤੇ ਅਧਰੰਗ ਆਦਿ ਰੋਗਾਂ ਵਰਗੇ ਹੀ ਹੁੰਦੇ ਨੇ, ਜੋ ਕਿ ਇੱਕ ਜਾਨਵਰ ਤੋਂ ਦੂਸਰੇ ਨੂੰ ਲੱਗ ਜਾਂਦੇ ਨੇ ਦੋਸਤੋ। ਇਹ ਇੱਕ ਜਾਨਵਰ ਤੋਂ ਦੂਸਰੇ ਜਾਨਵਰ ਨੂੰ ਵੀ ਲੱਗ ਜਾਂਦੇ ਨੇ। ਅੱਗੇ ਦੋਸਤੋ, ਕੀੜਿਆਂ ਦੇ ਰੋਗ, ਪੇਚਿਸ, ਹੈਜ਼ਾ ਤੇ ਦਸਤ ਆਦਿ ਕੀਟਾਣੂਆਂ ਤੋਂ ਇੱਕ ਦੂਸਰੇ ਤੱਕ ਜਿਹੜੇ ਲੱਗ ਜਾਂਦੇ ਨੇ। ਇਹ ਦੋਸਤੋ ਜਿਹੜਾ ਪੇਚਿਸ ਜਾਂ ਹੈਜ਼ਾ ਹੁੰਦਾ, ਪਤਲੀ ਬਿੱਠ ਕਰਦੀਆਂ ਨੇ ਉਹ ਦੋਸਤੋ, ਉਹ ਵੀ ਜਿਹੜਾ ਘਾਤਕ ਬਿਮਾਰੀ ਹੁੰਦੀ ਆ। ਇਹਨਾਂ 'ਚ ਜਿਹੜਾ ਪਾਣੀ ਦੀ ਕਮੀ ਪੈ ਜਾਂਦੀ ਆ, ਉਹਦੇ ਨਾਲ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ ਗਾ। ਅਗਲਾ ਦੋਸਤੋ, ਜਿਹੜੀ ਖੁਰਾਕ ਦੀ ਕਮੀ ਤੋਂ ਰੋਗ, ਇਹ ਉਹ ਰੋਗ ਹਨ ਜਿਹੜੇ ਖੁਰਾਕ ਦੇ ਘੱਟ ਜਾਂ ਵੱਧ ਜਾਣ ਨਾਲ ਤੱਤਾਂ ਦੇ ਵਾਧੇ ਘਾਟੇ ਕਾਰਨ ਹੁੰਦੇ ਰਹਿੰਦੇ ਨੇ। ਜਿਹੜੀ ਆਪਾਂ ਖੁਰਾਕ ਪਾਉਣੀ ਆ ਦੋਸਤੋ, ਉਹ ਜੇਕਰ ਬੈਲੈਂਸ ਖੁਰਾਕ ਹੋਊਗੀ, ਮਤਲਬ ਕਿ ਹਰ ਇੱਕ ਚੀਜ਼ ਉਸੇ ਪੈਮਾਨੇ ਨਾਲ ਪਾਈ ਹੋਊਗੀ ਜਿਸ ਪੈਮਾਨੇ ਨਾਲ ਇਹਨਾਂ ਨੂੰ ਜ਼ਰੂਰਤ ਆ, ਤਾਂ ਉਹ ਸਹੀ ਰਹੂਗੀ। ਜੇਕਰ ਕੋਈ ਵੀ ਆਪਾਂ ਖੁਰਾਕ ਬਣਾਉਣੇ, ਇਹਨਾਂ ਦੀ ਫੀਡ ਬਣਾਉਣੇ, ਕੋਈ ਵੀ ਆਈਟਮ ਵੱਧ ਘੱਟ ਪਾਤੀ, ਤਾਂ ਉਹਦੇ ਨਾਲ ਵੀ ਇਹਨਾਂ ਨੂੰ ਬਿਮਾਰੀਆਂ ਲੱਗ ਜਾਂਦੀਆਂ ਨੇ ਦੋਸਤੋ। ਹੁਣ ਆਪਾਂ ਗੱਲ ਕਰਨ ਜਿਹੜੇ ਆਮ ਰੋਗ ਲੱਗ ਜਾਂਦੇ ਨੇ। ਜੇਕਰ ਦੋਸਤੋ ਪੋਲਟਰੀ ਫਾਰਮ ਦੀ ਸਫਾਈ ਨਹੀਂ ਹੋਊਗੀ ਤਾਂ ਜਾਨਵਰਾਂ ਨੂੰ ਬਹੁਤ ਸਾਰੇ ਰੋਗ ਲੱਗ ਜਾਂਦੇ ਨੇ ਤੇ ਇਹ ਰੋਗਾਂ ਨਾਲ ਦੋਸਤੋ ਪੋਲਟਰੀ ਫਾਰਮਾਂ ਦੇ ਪੋਲਟਰੀ ਫਾਰਮ ਖਾਲੀ ਹੋ ਜਾਂਦੇ ਨੇ। ਸੋ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਫਾਈ ਰੱਖਣੀ ਆਪਣੇ ਪੋਲਟਰੀ ਫਾਰਮ 'ਚ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਇਦੋਂ ਅਗਲੇ ਦੋਸਤੋ ਜਿਹੜੇ ਟੌਪਿਕ ਨੇ ਇਹਨਾਂ ਨੂੰ ਬਿਮਾਰੀਆਂ ਲੱਗਣ ਦੇ, ਉਹ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ, ਕਿਉਂਕਿ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਆਪਾਂ ਹੁਣ ਇੱਥੇ ਵੀਡੀਓ ਦਾ ਅੰਤ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਇੱਕ ਤੁਸੀਂ ਲਾਈਕ ਨਹੀਂ ਵੀਡੀਓ ਕਰਦੇ, ਲਾਈਕ ਜ਼ਰੂਰ ਕਰਿਆ ਕਰੋ।